ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਹੁਸ਼ਿਆਰਪੁਰ ਵਿੱਚ ਕਰਵਾਏ ਗਏ ਰਾਜ ਪੱਧਰੀ ਸਮਾਗਮ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਹੋਰ ਵੀ ਸਰਕਾਰ ਦੇ ਮੰਤਰੀ ਅਤੇ ਐਮਐਲਏ ਸ਼ਾਮਲ ਹੋਏ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਧਿਆਪਕ ਦਿਵਸ ਦੇ ਮੌਕੇ ਜਿੱਥੇ ਅਧਿਆਪਕਾਂ ਦੇ ਮਿਸਾਲੀ ਕੰਮਾਂ ਲਈ ਸਨਮਾਨਿਤ ਕੀਤਾ, ਉੱਥੇ ਹੀ ਅਧਿਆਪਕ ਦਿਵਸ ਦੇ ਮੌਕੇ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਸਰਕਾਰ ਵੱਲੋਂ ਟੀਚਿੰਗ ਦੀ ਨਵੀਂ ਤਕਨੀਕ ਬਾਰੇ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵੀ ਜਾਣਕਾਰੀ ਦਿੱਤੀ। ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਮੌਕੇ ਪੰਜਾਬ ਖਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਮੁਬਾਰਕਬਾਦ ਤੁਹਾਨੂੰ। ਟੀਚਰ ਨੇ ਇਹ ਯੰਗ ਅਧਿਆਪਕ ਅਵਾਰਡ ਦੇ ਵਿੱਚ ਇਹਨਾਂ ਦਾ ਨਾਮ ਹੈ ਜੀ।
ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਅੱਜ ਅਧਿਆਪਕ ਦਿਵਸ ਤੇ, ਟੀਚਰ ਡੇ ਤੇ ਮੈਂ ਸਾਰੇ ਮੇਰੇ ਪੰਜਾਬ ਦੇ ਜਿੰਨੇ ਵੀ ਟੀਚਰ ਸਾਹਿਬਾਨ ਨੇ, ਚਾਹੇ ਦਰਜਾ ਕੋਈ ਵੀ ਹੋਵੇ, ਕਿਸੇ ਕਿਸਮ ਦੀ ਵੀ ਸਿੱਖਿਆ ਦੇ ਰਹੇ ਨੇ, ਵਿੱਦਿਆ ਦਾ ਦਾਨ ਵੰਡ ਰਹੇ ਆ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਾਲ 'ਚ ਇੱਕ ਵਾਰ ਇਹ ਦਿਨ ਆਉਂਦਾ, ਪਰ ਪਹਿਲਾਂ ਇਹ ਦਿਨ ਮਨਾਉਣੋਂ ਹੀ ਹਟ ਗਏ ਸੀ, ਕਿਉਂਕਿ ਲੜਾਈਆਂ ਹੀ ਚੱਲਣ ਲੱਗ ਗਈਆਂ ਸੀ ਸਰਕਾਰਾਂ ਨਾਲ ਟੀਚਰਾਂ ਦੀਆਂ। ਸੋ ਅੱਜ ਸਾਡੀ ਸਰਕਾਰ ਦਾ ਇਹ ਤੀਸਰਾ ਅਧਿਆਪਕ ਦਿਵਸ ਹੈ ਤੇ ਅਸੀਂ ਸ਼ਾਨ ਨਾਲ ਸਾਡੇ ਟੀਚਰ ਸਾਹਿਬਾਨ ਨੂੰ ਬੁਲਾਉਂਦੇ ਹਾਂ ਤੇ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਕਿ ਸਾਨੂੰ ਸਟੇਟ ਲੈਵਲ ਦੇ ਫੰਕਸ਼ਨ ਤੇ ਬੁਲਾਇਆ ਗਿਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਇੱਕ ਵਾਰੀ ਮੁਬਾਰਕਬਾਦ। ਮੇਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਖੁਸ਼ੀ ਵਾਲੇ, ਕੋਈ ਟੀਚਰ ਡੇ, ਕੋਈ ਨਿਯੁਕਤੀ, ਨੌਕਰੀਆਂ ਦੀ ਨਿਯੁਕਤੀ ਵੰਡ ਸਮਾਰੋਹ, ਕੋਈ ਖੇਡਾਂ ਵਤਨ ਪੰਜਾਬ ਦੀਆਂ, ਇਦਾਂ ਦੇ ਪ੍ਰੋਗਰਾਮ ਹੋਣੋਂ ਹੀ ਹਟ ਗਏ ਸੀ। ਉਦਾਸੀ ਛਾ ਗਈ ਸੀ ਇੱਕ, ਪੰਜਾਬੀਆਂ ਦੇ ਚਿਹਰੇ ਤੇ ਉਦਾਸੀ ਆ ਗਈ ਸੀ। ਬਾਣੀ 'ਚ ਲਿਖਿਆ, ਚਿੰਤਾ ਚਿਖਾ ਸਮਾਨ। ਚਿੰਤਾ ਖਾ ਗਈ ਸੀ ਕਿ ਕੀ ਕਰਾਂਗੇ ਹੁਣ, ਕਿੱਧਰ ਨੂੰ ਜਾਈਏ, ਕੋਈ ਫਿਊਚਰ ਨਹੀਂ ਨਜ਼ਰ ਆਉਂਦਾ ਸੀ।
ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ, ਮੁੱਖ ਮੰਤਰੀ ਬਣਾਉਂਦੇ ਸੀ, ਉਹ ਆਪਣੇ ਮਹਿਲਾਂ 'ਚ ਅੰਦਰੋਂ ਕੁੰਡੇ ਲਾ ਕੇ ਬਹਿ ਗਏ। ਉਹਨਾਂ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਖਜ਼ਾਨਾ ਖਾਲੀ ਹੈ, ਇਹ ਤੋਂ ਬਿਨਾਂ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਤੇ ਫਿਰ ਜਾਣ ਕਿੱਥੇ ਲੋਕ? ਚਾਹੇ ਉਹ ਨੌਕਰੀ ਪੇਸ਼ਾ ਮੁਲਾਜ਼ਮ ਹੋਣ, ਚਾਹੇ ਉਹ ਫਿਊਚਰ ਦੇ ਮੁਲਾਜ਼ਮ ਹੋਣ ਜਿਹੜੇ ਨੇ ਪੜ੍ਹਨਾ, ਪੜ੍ਹ ਲਿਖ ਕੇ ਕੁਝ ਕਰਨਾ। ਜਦੋਂ ਤੁਹਾਡਾ ਖਜ਼ਾਨਾ ਮੰਤਰੀ ਇਹ ਕਹੀ ਜਾਊਗਾ ਕਿ ਖਜ਼ਾਨਾ ਖਾਲੀ ਹੈ ਜੀ, ਸਾਥੋਂ ਕੋਈ ਉਮੀਦ ਨਾ ਕਰਿਓ, ਫਿਰ ਜਾਵਾਂਗੇ ਕਿੱਥੇ ਜੀ? ਫਿਰ ਤਾਂ ਭਾਵੇਂ ਕੋਈ ਸ਼੍ਰੀਲੰਕਾ ਦਾ ਵੀਜ਼ਾ ਲਵਾ ਦੇ, ਉੱਥੇ ਵੀ ਚੱਲ ਜਾਂਗੇ। ਉਹ ਮੈਨੂੰ ਜਦੋਂ ਮੈਂ ਸ਼ਹਿਰ 'ਚ ਆਇਆ ਨਵਾਂ ਨਵਾਂ, ਕੈਸਟਾਂ ਸੀਡੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ, ਸ਼ਹਿਰ 'ਚ ਰਹਿਣ ਲੱਗ ਗਿਆ, ਤਾਂ ਸਾਡੇ ਗੁਆਂਢੀਆਂ ਦਾ ਬੱਚਾ ਸੀਗਾ ਤੇ ਉਹਦੀ ਉਹ ਉਹ ਕਿਹਾ ਕਰੇ ਅੱਜ ਅੱਜ ਮੇਰੀ ਪੀਟੀਐਮ ਹੈ। ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ, ਸਰਕਾਰੀ 'ਚ ਪੜ੍ਹੇ ਹੋਏ ਆ ਨਾ। ਤੇ ਉਹ ਮੈਨੂੰ ਕਹਿੰਦਾ ਵੀ ਅੰਕਲ, ਕਹਿੰਦਾ ਤੁਹਾਡੇ ਪੀਟੀਐਮ ਨਹੀਂ ਹੁੰਦੀ ਸਕੂਲਾਂ 'ਚ? ਮੈਂ ਬੇਟਾ ਹੁੰਦੀ ਹੈ ਸਾਡੇ ਸਾਡੇ ਤਾਂ ਉਦੋਂ ਹੁੰਦੀ ਹੈ ਜਿੱਦਾਂ ਕੋਈ ਗਲਤੀ ਕਰਦੀ ਵੀ ਫਿਰ ਟੀਚਰ ਕਹਿੰਦਾ ਜਾ ਤੇਰੇ ਬਾਪੂ ਨੂੰ ਬੁਲਾ ਕੇ ਲਿਆ, ਜਾਂ ਫਿਰ ਬਾਪੂ ਲੈਣ ਆ ਜੇ ਵੀ ਚੱਲ ਓਏ ਥੋੜਾ ਖੇਤ ਕੰਮ ਹੈ, ਛੱਡ ਪਰੇ ਪੜ੍ਹਾਈ ਨੂੰ, ਇੱਕ ਦਿਨ ਨਾਲ ਡੀਸੀ ਲੱਗ ਜਾਏਗਾ, ਚੱਲ ਖੇਤ ਖੇਤ ਜਾਣਾ ਹੈ। ਮੈਂ ਕਿਹਾ ਉਦੋਂ ਹੀ ਸਾਡੇ ਤਾਂ ਪੀਟੀਐਮ ਹੈ ਜੀ, ਸਾਡੇ ਹੋਰ ਤਾਂ ਪੀਟੀਐਮ ਹੈ ਨਹੀਂ। ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ੍ਹ ਰਿਹਾ ਹੈ, ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ, ਕਿਹੜੀ ਸੰਗਤ 'ਚ ਪੈ ਰਿਹਾ ਹੈ। ਇਹ ਨਾ ਹੋਵੇ ਕਿ ਤੁਸੀਂ ਪੜ੍ਹਾਈ ਜਾਓ, ਉਹ ਇਹੋ ਜਿਹੀ ਸੰਗਤ 'ਚ ਪੈ ਜਾਏ, ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾਏ। ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ 'ਚ ਮਿਲਣਾ। ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾਂ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਤੁਹਾਡਾ ਹੋ ਗਿਆ, ਜੇ ਸ਼ਰਾਰਤ ਕਰੇ ਆਦਾ ਜਿਵੇਂ ਮਰਜ਼ੀ ਇੱਕ ਤਾਂ ਲਾ ਵੀ ਦਿਓ ਭਾਵੇਂ, ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਹੁੰਚਣਾ ਚਾਹੀਦਾ। ਹੁਣ ਉਲਟਾ ਕਹਿੰਦੇ ਨੇ ਵੀ ਭਾਈ ਬਹੁਤ ਜਿੱਦੀ ਹੈ, ਕੱਲਾ ਕੱਲਾ ਹੈ, ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ, ਸਾਡੇ ਕੋਲ ਭੇਜ ਦਿਓ। ਫਿਰ ਟੀਚਰ ਕਹਿੰਦਾ ਠੀਕ ਹੈ ਭਾਈ, ਮੈਂ ਕੀ ਕਰਾਂ ਫਿਰ ਹੁਣ, ਫਿਰ ਬਦਲ ਗਿਆ ਜ਼ਮਾਨਾ। ਸੋ ਇਸ ਕਰਕੇ ਪੜ੍ਹਾਉਣ ਦੇ ਤਰੀਕੇ ਬਦਲ ਗਏ। ਤਾਂ ਅਸੀਂ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ, ਕਾਮਯਾਬ ਆਈਡੀਆ, ਕਿ ਪ੍ਰਿੰਸੀਪਲਸ ਨੂੰ, ਹੈਡਮਾਸਟਰਸ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ, ਉੱਥੇ ਭੇਜਣ ਲੱਗੇ ਪੰਜਾਬ ਦੇ ਸੈਂਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਾਹਿਬਾਨ ਸਿੰਗਾਪੁਰ ਜਾ ਕੇ ਆਏ ਨੇ। ਤੁਹਾਡੇ ਚੋਂ ਹੋਣਾ ਸ਼ਾਇਦ ਕੋਈ ਇੱਕ ਅੱਧਾ ਜਿਹੜਾ ਜਾ ਕੇ ਆਇਆ ਹੋਵੇ। ਆਪ ਬੈਠੇ ਨੇ, ਬਹੁਤ ਸਾਰੇ ਬੈਠੇ ਨੇ, ਬਹੁਤ ਸਾਰੇ ਬੈਠੇ। ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲਿਜਾ ਕੇ ਘੁਮਾਉਣਾ ਨਹੀਂ ਹੈਗਾ। ਸਾਡਾ ਮਕਸਦ ਇਹ ਹੈ ਕਿ ਉਹ ਸਿੱਖ ਕੇ ਆਉਣ ਨਵੇਂ ਤਰੀਕੇ ਪੜ੍ਹਾਉਣ ਦੇ। ਹੁਣ ਉਹ ਤਰੀਕੇ ਬਦਲ ਗਏ ਵੀ ਐਮਬੀਡੀ ਗਾਈਡ ਤੇ ਨਿਸ਼ਾਨੀਆਂ ਲਵਾ ਦਿਓ, ਕੱਲ੍ਹ ਨੂੰ ਕਰ ਲਿਆਇਓ। ਕੱਲ੍ਹ ਨੂੰ ਜਿਹਨੇ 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 ਐਮਬੀਡੀ ਮੁਤਾਬਕ ਕਰ ਲਈ ਠੀਕ ਹੈ, ਨਹੀਂ ਤਾਂ ਕੰਨ ਫੜ ਲਾ, ਜਾਂ ਫਿਰ ਆਉਂਦਾ ਹੀ ਨਹੀਂ ਸੀ ਬੱਚਾ ਵੀ ਛੱਡ ਪਰੇ, ਆਪਾਂ ਕੀਤਾ ਤਾਂ ਕੰਮ ਹੈ ਨਹੀਂ। ਸੋ ਤਰੀਕੇ ਬਦਲ ਗਏ ਉਹ ਤਾਂ ਪੜ੍ਹਾਉਣ ਦੇ, ਹੁਣ ਪੜ੍ਹਨ ਦੇ ਪੜ੍ਹਾਉਣ ਦੇ ਤਰੀਕੇ ਬਦਲ ਗਏ। ਸੋ ਅਸੀਂ ਚਾਹੁੰਦੇ ਹਾਂ ਕਿ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ 'ਚ। ਔਰ ਮੈਂ ਇਸ ਵਾਰ ਤੁਹਾਨੂੰ ਵਧਾਈ ਵੀ ਦੇਣੀ ਚਾਹੁੰਦਾ, ਸਿੱਖਿਆ ਮੰਤਰੀ ਸਾਹਿਬ ਨੂੰ ਵੀ, ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਕਾਲਜਾਂ 'ਚ ਤੇ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ। ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਿਫਾਰਸ਼ਾਂ ਆਉਣ ਲੱਗ ਗਈਆਂ, ਸਾਡੀ ਸਰਕਾਰੀ 'ਚ ਕਾਲਜ 'ਚ ਸਾਡੀ ਐਡਮਿਸ਼ਨ ਕਰਾ ਦਿਓ ਜੀ। ਪਹਿਲਾਂ ਕਿੱਥੇ ਸੀ? ਪਲੱਸ ਟੂ ਕਰੋ, ਦਸਵੀਂ ਕਰੋ, ਆਈਲੈਟਸ ਕਰੋ, ਚਲੋ ਬਾਹਰ ਨੂੰ।